ਇਹ ਹੈ ਯੂਕੇ ਦਾ ਏਅਰ ਫੋਰਸ ਮਿਊਜ਼ੀਅਮ, ਜਿਹੜਾ ਕਿ ਵੈਸਟ ਮਿਡਲੈਂਡ ਦੇ ਕੌਸਫੋਰਡ ਸ਼ਹਿਰ ਦੇ ਵਿੱਚ ਹੈ। ਇਹ ਇੱਕ ਮਈ ਉੱਨੀ ਸੌ ਉਨਾਸੀ ਨੂੰ ਸ਼ੁਰੂ ਹੋਇਆ ਸੀ ਅਤੇ ਪਹਿਲਾਂ ਇੱਥੇ ਜਿਹੜੇ ਪਲੇਨ ਰੱਖੇ ਜਾਂਦੇ ਸੀ, ਉਹ ਉੱਦਾਂ ਹੀ ਖੜ੍ਹੇ ਕਰਨ ਲਈ ਰੱਖੇ ਜਾਂਦੇ ਸੀ। ਉਸ ਤੋਂ ਬਾਅਦ ਇਹਨੂੰ ਮਿਊਜ਼ੀਅਮ ਬਣਾ ਦਿੱਤਾ ਗਿਆ ਅਤੇ ਜਿਹੜਾ ਇਹ ਜਹਾਜ਼ ਹੈ, ਇਹਦੇ ਵਿੱਚ ਰੋਲਸ ਰੋਇਸ ਦਾ ਇੰਜਨ ਲੱਗਦਾ ਸੀ ਅਤੇ ਉਹ ਬਾਹਰ ਕੱਢ ਕੇ ਰੱਖਿਆ ਹੋਇਆ ਇਹਨਾਂ ਨੇ। ਬਾਕੀ ਇੱਥੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਸਾਰੇ ਜਿਹੜੇ ਫਸਟ ਉਹਦੇ ਵਿੱਚ ਵਰਲਡ ਵਾਰ 'ਚ ਯੂਜ਼ ਹੋਏ ਕੀਤੇ ਸੀ ਜਾਂ ਸੈਕਿੰਡ 'ਚ ਕੀਤੇ ਸੀ ਯੂਕੇ ਯੂਕੇ ਦੀ ਆਰਮੀ ਦੇ, ਉਹ ਸਾਰੇ ਇੱਥੇ ਖੜ੍ਹੇ ਕੀਤੇ ਹੋਏ ਆ ਇਹਨਾਂ ਨੇ। ਬਿਲਕੁਲ ਨਵੇਂ ਜਹਾਜ਼ ਨੇ, ਜਿਹੜੇ ਰਿਟਾਇਰ ਹੋ ਗਏ ਸੀ, ਉਹ ਸਾਰੇ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇਹ ਮਿਊਜ਼ੀਅਮ ਦੇ ਵਿੱਚ ਆਉਣ ਲਈ ਤੁਹਾਨੂੰ ਕੋਈ ਟਿਕਟ ਨਹੀਂ ਲੈਣੀ ਪੈਂਦੀ, ਇਹ ਬਿਲਕੁਲ ਫ੍ਰੀ ਹੈ। ਅਸੀਂ ਵੀ ਇੱਥੇ ਗਏ ਸੀ, ਅੱਜ ਸਾਨੂੰ ਛੁੱਟੀ ਸੀ ਅਤੇ ਸਾਡੇ ਘਰ ਦੇ ਬਿਲਕੁਲ ਨੇੜੇ ਹੈ ਇਹ, ਤਾਂ ਕਰਕੇ ਅਸੀਂ ਇੱਥੇ ਗਏ ਸੀ। ਬਾਕੀ ਯੂਕੇ ਦੀ ਆਰਮੀ ਨੇ ਜਿੰਨੇ ਵੀ ਹੈਲੀਕਾਪਟਰ, ਏਅਰ ਐਰੋਪਲੇਨ, ਟੈਂਕ ਸਾਰੇ ਇੱਥੇ ਮਿਊਜ਼ੀਅਮ ਦੇ ਵਿੱਚ ਨੇ। ਜਿੰਨੀਆਂ ਵੀ ਮਿਜ਼ਾਈਲਾਂ, ਜਿੰਨੀ ਵੀ ਛੋਟੀ ਤੋਂ ਛੋਟੀਆਂ ਚੀਜ਼ਾਂ ਇਹਨਾਂ ਦੀਆਂ, ਵੱਡੇ ਤੋਂ ਵੱਡੇ ਪਲੇਨ, ਸਾਰੇ ਇਹਨਾਂ ਨੇ ਜਿੰਨੇ ਵੀ ਰਿਟਾਇਰ ਹੋ ਗਏ, ਉਹ ਸਾਰੇ ਇਸ ਮਿਊਜ਼ੀਅਮ ਦੇ ਵਿੱਚ ਨੇ। ਆਹ ਟੈਂਕ ਨੇ ਜਿਹੜੇ ਉਦੋਂ ਯੂਜ਼ ਹੋਏ ਸੀ ਅਤੇ ਹੁਣ ਉਹ ਇਸ ਮਿਊਜ਼ੀਅਮ ਦੇ ਵਿੱਚ ਖੜ੍ਹੇ ਕੀਤੇ ਹੋਏ ਨੇ ਸਾਰੇ। ਤੁਸੀਂ ਇਹਨਾਂ ਦੀ ਵੀਡੀਓ, ਫੋਟੋ ਜੋ ਮਰਜ਼ੀ ਬਣਾ ਸਕਦੇ ਹੋ, ਕੋਈ ਤੁਹਾਨੂੰ ਰੋਕਣ ਦੀ ਉਹ ਨਹੀਂ ਹੈ ਇਹਨਾਂ ਨੂੰ ਵੱਲੋਂ। ਇੱਥੇ ਬਹੁਤ ਵਧੀਆ ਮਿਊਜ਼ੀਅਮ ਬਣਿਆ ਹੋਇਆ। ਅਤੇ ਆਹ ਜਿਹੜਾ ਪਲੇਨ ਹੈ, ਇਹ ਰੈਸਕਿਊ ਪਲੇਨ ਹੈ। ਇਹਦੇ ਵਿੱਚ ਜਦੋਂ ਕੋਈ ਆਰਮੀ ਦੇ ਫੌਜੀ ਫੱਟੜ ਹੋ ਜਾਂਦੇ ਸੀ ਤਾਂ ਉਹਨੂੰ ਚੱਕਣ ਲਈ, ਉਹਨੂੰ ਲੈ ਕੇ ਆਉਣ ਲਈ ਯੂਜ਼ ਕੀਤਾ ਜਾਂਦਾ ਸੀ। ਆਹ ਇਹਦੀ ਪੂਰੀ ਹਿਸਟਰੀ ਲਿਖੀ ਹੋਈ ਹੈ। ਉੱਨੀ ਸੌ ਇਕਾਹਠ ਤੋਂ ਲੈ ਕੇ ਉੱਨੀ ਸੌ ਬਿਆਸੀ ਤੱਕ ਇਹਨੇ ਆਪਣੀ ਸੇਵਾ ਨਿਭਾਈ ਸੀ। ਬਾਕੀ ਸਾਰੀ ਡਿਟੇਲ ਇਹਦੇ ਵਿੱਚ ਲਿਖੀ ਹੋਈ ਹੈ, ਕਦੋਂ ਬਣਿਆ ਸੀ, ਇਹਦਾ ਨਾਮ ਕੀ ਹੈ, ਸਾਰਾ ਕੁਛ ਇਹਦੇ ਵਿੱਚ, ਕਿੰਨਾ ਇਹ ਚੱਲਿਆ, ਸਾਰਾ ਕੁਛ ਇਸ ਦੇ ਵਿੱਚ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਅਤੇ ਨਾਲ ਹੀ ਇਹਦੇ ਇੱਕ ਬਹੁਤ ਵੱਡਾ ਹੋਰ ਪਲੇਨ ਖੜ੍ਹਾ। ਇਹ ਉਹਦੇ ਲਈ ਯੂਜ਼ ਕੀਤਾ ਜਾਂਦਾ ਸੀ ਕਿ ਕਿਸੇ ਦੂਸਰੀ ਜਗ੍ਹਾ 'ਤੇ ਗੱਡੀਆਂ ਲੈ ਕੇ ਜਾਣ ਲਈ, ਗੱਡੀਆਂ ਲੈ ਕੇ ਆਉਣ ਲਈ। ਬਹੁਤ ਵੱਡਾ ਪਲੇਨ ਹੈ ਇਹ। ਇਹ ਮੈਨੂੰ ਲੱਗਦਾ ਸਾਰਿਆਂ ਤੋਂ ਵੱਡਾ ਸੀ ਇਹਦੇ ਵਿੱਚ ਜਿੰਨੇ ਵੀ ਇੱਥੇ ਖੜ੍ਹੇ ਕੀਤੇ ਸੀ। ਇਹ ਉਹਦੇ ਲਈ ਅੰਦਰ ਇੱਕ ਜੀਪ ਵੀ ਖੜ੍ਹੀ ਹੈ ਇਹਦੇ ਅੰਦਰ, ਇਹ ਉਹਦੇ ਲਈ ਯੂਜ਼ ਕੀਤਾ ਜਾਂਦਾ ਸੀ। ਬਾਕੀ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦਿਓ।